ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਧਾ ਸਵਾਲ ਹੈ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਜੀ ਨੂੰ ਕਿ ਬੜੀ ਤੁਸੀਂ ਸੰਧਾਨਤਾ ਦੀ ਗੱਲ ਕਰ ਰਹੇ ਹੋ ਜਾਗ ਦੀ ਜ਼ਮੀਰ ਦੀ ਗੱਲ ਕਰ ਰਹੇ ਹੋ ਸਮਰਪਣ ਭਾਵਨਾ ਦੀ ਗੱਲ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਅਸੀਂ ਕਦੇ ਇਲੈਕਸ਼ਨਾਂ ਨਹੀਂ ਲੜਾਂਗੇ ਅਸੀਂ ਸਰਟੀਫਿਕੇਟ ਲੈ ਕੇ ਦੇਣ ਨੂੰ ਤਿਆਰ ਆ ਅਸੀਂ ਕੋਈ ਅਹੁਦਾ ਨਹੀਂ ਲੰਮਾਂਗੇ ਪਹਿਲੀ ਗੱਲ ਤਾਂ ਤੁਸੀਂ ਪਾਰਟੀ ਵੀ ਬਣਾਉਂਗੇ ਪ੍ਰਧਾਨ ਵੀ ਬਣਾਉਂਗੇ ਯਾਜੋ ਕੋਈ ਪ੍ਰਧਾਨ ਹੋਰ ਬਣ ਵੀ ਗਿਆ ਤਾਂ ਆਪ ਮੂਰੀ ਭੂਮਿਕਾ ਦੇ ਵਿੱਚ ਰਹੋਗੇ ਇਲੈਕਸ਼ਨਾਂ ਵੀ ਲੜੋਗੇ ਇਹ ਗੱਲ ਕਲੀਅਰ ਆ ਕਿਉਂਕਿ ਜਿਹੜੀ ਤੁਸੀਂ ਜਾਗੀਰ ਜ਼ਮੀਰ ਦੀ ਗੱਲ ਕਰ ਰਹੇ ਹੋ ਜਾਂ ਜਿਹੜੇ ਤੁਸੀਂ ਸਰਟੀਫਿਕੇਟ ਦੇਣ ਦੀ ਗੱਲ ਕਰ ਰਹੇ ਹੋ ਉਹ ਤਾਂ ਬਾਅਦ ਦੀ ਗੱਲ ਆ ਕਿ ਤੁਸੀਂ ਅਹੁਦੇ ਲਓਗੇ ਇਲੈਕਸ਼ਨਾਂ ਲੜੋਗੇ ਕਿ ਨਹੀਂ ਲੜੋਗੇ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਮਨਪੀਤ ਸਿੰਘ ਯਾਲੀ ਜੀ ਸਿਰਫ ਤੁਸੀਂ ਹੁਣ ਜਿਹੜਾ ਆਪਣੀ ਮੁਹਿੰਮ ਚਲਾ ਰਹੇ ਹੋ ਉਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲਣ ਵਾਲੇ ਬੰਦਿਆਂ ਨੂੰ ਤੁਸੀਂ ਗੱਡੀ 'ਚ ਨਾਲ ਨਹੀਂ ਫਿਰਦੇ ਹੋ ਸਟੇਜਾਂ 'ਚ ਹੀ ਕਰਦੇ ਹੋ ਉਹਨਾਂ ਦੁਆਰਾ ਆਰਗੇਨਾਈਜ਼ ਪ੍ਰੋਗਰਾਮਾਂ ਜਾ ਰਹੇ ਹੋ ਕੱਥੇ ਸਪੀਚਾਂ ਕਰ ਰਹੇ ਹੋ ਉੱਥੇ ਆਪਣੀ ਜ਼ਮੀਰ ਮਰਿਆਦਾ ਸਿਧਾਂਤ ਕਿੱਥੇ ਝਲਾ ਜਾਂਦਾ ਹੈ ਮਤਲਬ ਜ਼ਮੀਰ ਜ਼ਮੀਰ 'ਚ ਵੀ ਕੋਈ ਫਰਕ ਹੁੰਦਾ ਕੀ ਇੱਥੇ ਜ਼ਮੀਰ ਸਾਡੀ ਜਾਗਦੀ ਹੈ ਉੱਥੇ ਸਾਡੀ ਨਹੀਂ ਜਾਗਦੀ ਮਤਲਬ ਜੋ ਤੁਹਾਨੂੰ ਸੂਟ ਕਰੇਗਾ ਉੱਥੇ ਤੁਹਾਡੀ ਜ਼ਮੀਰ ਨਹੀਂ ਜਾਗੇਗੀ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਇੱਥੇ ਕਿਸੇ ਤੇ ਕਿਸੇ ਨੂੰ ਨੀਮਾ ਦਿਖਾਉਣਾ ਕਿਸੇ ਨੂੰ ਦੇ ਨਿਸ਼ਾਨਾ ਸਾਧਣਾ ਉੱਥੇ ਤੁਹਾਡੀ ਜ਼ਮੀਰ ਇੱਕਦਮ ਜਾਗ ਜਾਂਦੀ ਆ ਮਤਲਬ ਇਲੈਕਸ਼ਨ ਲੜੋਗੇ ਨਹੀਂ ਲੜੋਗੇ ਉਹਦੇ ਲਵੋਗੇ ਨਹੀਂ ਲਵੋਗੇ ਉਹ ਤੁਹਾਡੀ ਮਰਜ਼ੀ ਆ ਸਰਟੀਫਿਕੇਟ ਦੀ ਲੋੜ ਨਹੀਂ ਪਰ ਤੁਸੀਂ ਜਿਹੜੇ ਬੰਦੇ ਸ਼੍ਰੀ ਕਾਲਤਾਖਸਰ ਦੇ ਸਾਹਮਣੇ ਕੜ ਕੇ ਝੂਠ ਬੋਲ ਕੇ ਆਏ ਇਹ ਸਪਸ਼ਟ ਜਵਾਬ ਜ਼ਰੂਰ ਦਿਓ ਜਾਂ ਤਾਂ ਤੁਸੀਂ ਇਹ ਕਹੋ ਕਿ ਹਾਂ ਉਹ ਝੂਠ ਬੋਲ ਕੇ ਨਹੀਂ ਆਏ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਜਾਂ ਤਾਂ ਤੁਸੀਂ ਕਹੋ ਕਿ ਹਾਂ ਵੀ ਇਹ ਬੰਦੇ ਝੂਠ ਬੋਲ ਕੇ ਨਹੀਂ ਆਏ ਸ਼੍ਰੀ ਕਾਲਤਕ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਾਰ ਬਾਰ ਉੱਥੋਂ ਉੱਪਰ ਕੜ ਕੇ ਗਿਆ ਕਿ ਤੁਸੀਂ ਝੂਠ ਬੋਲ ਰਹੇ ਹੋ ਤੇ ਜੇ ਉਹ ਬੰਦੇ ਕਾਲਤਕ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ ਫਿਰ ਤੁਸੀਂ ਉਹਨਾਂ ਦੇ ਨਾਲ ਸਟੇਜਾਂ ਸਾਜੀਆਂ ਕਰ ਰਹੇ ਹੋ ਆਰਗੇਨਾਈਜ਼ ਇਕੱਠੀ ਇਕੱਠੇ ਆਪਣੀ ਸਾਰਾ ਸਿਸਟਮ ਚਲਾ ਰਹੇ ਹੋ ਮਤਲਬ ਇਹ ਫਰਕ ਕਿਉਂ ਹੈ ਫਿਰ ਇਹ ਦੋਗਲੀ ਨੀਤੀ ਕਿਉਂ ਹੈ ਜੇ ਐਨੀਓ ਤੁਹਾਡੀ ਜਮੀਰ ਜਾਗੀ ਹੋਈ ਹੈ ਫਿਰ ਤੁਸੀਂ ਝੂਠੇ ਬੰਦਿਆਂ ਨਾਲ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਪੰਜਾਬ ਦੇ ਤੇ ਪੰਥ ਦੇ ਤੇ ਤੁਹਾਡੇ ਕੀ ਬਣਨਗੇ ਪਰੇ ਜੀ ਕਿਹੜੇ ਲਾਲਸਾ ਤੁਹਾਡੇ ਮਨ ਚ ਕਿ ਗੁਰੂ ਦੇ ਨਾਲ ਧੋਖਾ ਕਰਕੇ ਆਏ ਹੋਏ ਬੰਦੇ ਝੂਠੇ ਬੰਦਿਆਂ ਨੂੰ ਤੁਸੀਂ ਨਾਲ ਜੱਫੀ ਪਾਈ ਫਿਰਦੇ ਹੋ ਜਾਂ ਕਹਿਣ ਦੀ ਹਿੰਮਤ ਨਹੀਂ ਰੱਖਦੇ ਕਿ ਇਹ ਬੰਦੇ ਝੂਠੇ ਨੇ ਜਾਂ ਫਿਰ ਜੇ ਝੂਠੇ ਨਹੀਂ ਤਾਂ ਹਿੰਮਤ ਨਾਲ ਫਿਰ ਕਹੋ ਕਿ ਹਾਂ ਇਹ ਬੰਦੇ ਸੱਚੇ ਨੇ ਫਿਰ ਉਹ ਸੰਗਤ ਫੈਸਲਾ ਕਰੇਗੀ ਕਿ ਤੁਸੀਂ ਸਹੀ ਚੱਲ ਰਹੇ ਹੋ ਜਾਂ ਗਲਤ ਚੱਲ ਰਹੇ ਹੋ ਇਹਨਾਂ ਗੱਲਾਂ ਦੇ ਜਵਾਬ ਤੁਹਾਨੂੰ ਹਰ ਮੋੜ ਤੇ ਦੇਣੇ ਪੈਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਧਾ ਸਵਾਲ ਹੈ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਨੂੰ ਕਿ ਬੜੀ ਤੁਸੀਂ ਸੰਧਾਨਤਾ ਦੀ ਗੱਲ ਕਰ ਰਹੇ ਹੋ ਜਾਗ ਦੀ ਜ਼ਮੀਰ ਦੀ ਗੱਲ ਕਰ ਰਹੇ ਹੋ ਸਮਰਪਣ ਭਾਵਨਾ ਦੀ ਗੱਲ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਅਸੀਂ ਕਦੇ ਇਲੈਕਸ਼ਨਾਂ ਨਹੀਂ ਲੜਾਂਗੇ ਅਸੀਂ ਸਰਟੀਫਿਕੇਟ ਲੈ ਕੇ ਦੇਣ ਨੂੰ ਤਿਆਰ ਆ ਅਸੀਂ ਕੋਈ ਅਹੁਦਾ ਨਹੀਂ ਲੰਮਾਂਗੇ ਪਹਿਲੀ ਗੱਲ ਤਾਂ ਤੁਸੀਂ ਪਾਰਟੀ ਵੀ ਬਣਾਓਗੇ ਪ੍ਰਧਾਨ ਵੀ ਬਣਾਓਗੇ ਯਾਦੋ ਕੋਈ ਪ੍ਰਧਾਨ ਹੋਰ ਬਣ ਵੀ ਗਿਆ ਤਾਂ ਆਪ ਮੂਰੀ ਭੂਮਿਕਾ ਦੇ ਵਿੱਚ ਰਹੋਗੇ ਇਲੈਕਸ਼ਨਾਂ ਵੀ ਲੜੋਗੇ ਇਹ ਗੱਲ ਕਲੀਅਰ ਹੈ ਕਿਉਂਕਿ ਜਿਹੜੀ ਤੁਸੀਂ ਜਾਗੀਰ ਜ਼ਮੀਰ ਦੀ ਗੱਲ ਕਰ ਰਹੇ ਹੋ ਜਾਂ ਜਿਹੜੇ ਤੁਸੀਂ ਸਰਟੀਫਿਕੇਟ ਦੇਣ ਦੀ ਗੱਲ ਕਰ ਰਹੇ ਹੋ ਉਹ ਤਾਂ ਬਾਅਦ ਦੀ ਗੱਲ ਹੈ ਕਿ ਤੁਸੀਂ ਅਹੁਦੇ ਲਵੋਗੇ ਇਲੈਕਸ਼ਨਾਂ ਲੜੋਗੇ ਕਿ ਨਹੀਂ ਲੜੋਗੇ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਮਨਪੀਤ ਸਿੰਘ ਯਾਲੀ ਜੀ ਸਿਰਫ ਤੁਸੀਂ ਹੁਣ ਜਿਹੜਾ ਆਪਣੀ ਮੁਹਿੰਮ ਚਲਾ ਰਹੇ ਹੋ ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲਣ ਵਾਲੇ ਬੰਦਿਆਂ ਨੂੰ ਤੁਸੀਂ ਗੱਡੀ 'ਚ ਨਾਲ ਨਹੀਂ ਫਿਰਦੇ ਹੋ ਸਟੇਜਾਂ 'ਚ ਜੀ ਕਰਦੇ ਹਾਂ ਉਹਨਾਂ ਦੁਆਰਾ ਆਰਗੇਨਾਈਜ਼ ਪ੍ਰੋਗਰਾਮਾਂ 'ਚ ਜਾ ਰਹੇ ਹਾਂ ਕੱਥੇ ਸਪੀਚਾਂ ਕਰ ਰਹੇ ਹਾਂ ਉੱਥੇ ਆਪਣੀ ਜ਼ਮੀਰ ਮਰਿਆਦਾ ਸਿਧਾਂਤ ਕਿੱਥੇ ਚਲਾ ਜਾਂਦਾ ਹੈ ਮਤਲਬ ਜ਼ਮੀਰ ਜ਼ਮੀਰ 'ਚ ਵੀ ਕੋਈ ਫਰਕ ਹੁੰਦਾ ਕੀ ਇੱਥੇ ਜ਼ਮੀਰ ਸਾਡੀ ਜਾਗਦੀ ਹੈ ਉੱਥੇ ਸਾਡੀ ਦੇ ਜਾਗਦੀ ਮਤਲਬ ਜੋ ਤੁਹਾਨੂੰ ਸੂਟ ਕਰੇਗਾ ਉੱਥੇ ਤੁਹਾਡੀ ਜ਼ਮੀਰ ਨਹੀਂ ਜਾਗੇਗੀ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਇੱਥੇ ਕਿਸੇ ਤੇ ਕਿਸੇ ਨੂੰ ਨੀਮਾ ਦਿਖਾਉਣਾ ਹੈ ਕਿਸੇ ਨੂੰ ਦੇ ਨਿਸ਼ਾਨਾ ਸਾਧਣਾ ਹੈ ਉੱਥੇ ਤੁਹਾਡੀ ਜ਼ਮੀਰ ਇੱਕਦਮ ਜਾਗ ਜਾਂਦੀ ਹੈ ਮਤਲਬ ਇਲੈਕਸ਼ਨ ਲੜੋਗੇ ਨਹੀਂ ਲੜੋਗੇ ਅਹੁਦੇ ਲਵੋਗੇ ਨਹੀਂ ਲਵੋਗੇ ਉਹ ਤੁਹਾਡੀ ਮਰਜ਼ੀ ਹੈ ਸਰਟੀਫਿਕੇਟ ਦੀ ਲੋੜ ਨਹੀਂ ਪਰ ਤੁਸੀਂ ਜਿਹੜੇ ਬੰਦੇ ਸ਼੍ਰੀ ਕਾਲਤਖਸਰ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਇਹ ਸਪਸ਼ਟ ਜਵਾਬ ਜਰੂਰ ਦਿਓ ਜਾਂ ਤਾਂ ਤੁਸੀਂ ਇਹ ਕਹੋ ਕਿ ਹਾਂ ਉਹ ਝੂਠ ਬੋਲ ਕੇ ਨਹੀਂ ਆਏ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਜਾਂ ਤਾਂ ਤੁਸੀਂ ਕਹੋ ਕਿ ਹਾਂ ਵੀ ਇਹ ਬੰਦੇ ਝੂਠ ਬੋਲ ਕੇ ਨਹੀਂ ਆਏ ਸ਼੍ਰੀ ਕਾਲਤਖਸਰ ਸਾਹਿਬ ਦੀ ਵਿਚੀਲੇ ਸਾਹਮਣੇ ਖੜ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਾਰ-ਬਾਰ ਉੱਥੋਂ ਉੱਪਰ ਖੜ ਕੇ ਕਿ ਤੁਸੀਂ ਝੂਠ ਬੋਲ ਰਹੇ ਹੋ ਤੇ ਜੇ ਉਹ ਬੰਦੇ ਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਟ ਬੁਰ ਕੇ ਆਏ ਨੇ ਫਿਰ ਤੁਸੀਂ ਉਹਨਾਂ ਦੇ ਨਾਲ ਸਟੇਜਾਂ ਸਾਜੀਆਂ ਕਰ ਰਹੇ ਹੋ ਆਰਗੇਨਾਈਜ਼ ਇਕੱਠੀ ਇਕੱਠੇ ਆਪਣੀ ਸਾਰਾ ਸਿਸਟਮ ਚਲਾ ਰਹੇ ਹੋ ਮਤਲਬ ਇਹ ਫਰਕ ਕਿਉਂ ਹੈ ਫਿਰ ਇਹ ਦੋਖਲੀ ਨੀਤੀ ਕਿਉਂ ਹੈ ਜੇ ਐਨੀਓ ਤੁਹਾਡੀ ਜਮੀਰ ਜਾਗੀ ਹੋਈ ਆ ਫਿਰ ਤੁਸੀਂ ਝੂਠੇ ਬੰਦਿਆਂ ਨਾਲ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਪੰਜਾਬ ਦੇ ਤੇ ਪੰਥ ਦੇ ਤੇ ਤੁਹਾਡੇ ਕੀ ਬਣਨਗੇ ਫਿਰ ਇਹ ਜੀ ਕਿਹੜੀ ਲਾਲਸਾ ਤੁਹਾਡੇ ਮਨ ਚ ਕਿ ਗੁਰੂ ਦੇ ਨਾਲ ਧੋਖਾ ਕਰਕੇ ਆਏ ਹੋਏ ਬੰਦੇ ਝੂਠੇ ਬੰਦਿਆਂ ਨੂੰ ਤੁਸੀਂ ਨਾਲ ਜੱਫੀਆਂ ਪਾਈ ਫਿਰਦੇ ਹੋ ਜਾਂ ਕਹਿਣ ਦੀ ਹਿੰਮਤ ਨਹੀਂ ਰੱਖਦੇ ਕਿ ਇਹ ਬੰਦੇ ਝੂਠੇ ਨੇ ਜਾਂ ਫਿਰ ਜੇ ਝੂਠੇ ਨਹੀਂ ਤਾਂ ਹਿੰਮਤ ਨਾਲ ਫਿਰ ਕਹੋ ਕਿ ਹਾਂ ਇਹ ਬੰਦੇ ਸੱਚੇ ਨੇ ਫਿਰ ਉਹ ਸੰਗਤ ਫੈਸਲਾ ਕਰੇਗੀ ਕਿ ਤੁਸੀਂ ਸਹੀ ਚੱਲ ਰਹੇ ਹੋ ਜਾਂ ਗਲਤ ਚੱਲ ਰਹੇ ਹੋ ਇਹਨਾਂ ਗੱਲਾਂ ਦੇ ਜਵਾਬ ਤੁਹਾਨੂੰ ਹਰ ਮੋੜ ਤੇ ਦੇਣੇ ਪੈਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ